ਹਰੇਕ ਬੰਦਾ ਨਵੀਂ ਗੱਡੀ ਲੋਨ ਦੇ ਉੱਤੇ ਲੈਂਦਾ, ਮਤਲਬ ਕਿਸ਼ਤਾਂ ਦੇ ਉੱਤੇ ਲੈਂਦਾ। ਬਹੁਤ ਸਾਰੇ ਬੰਦੇ ਸੈਕਿੰਡ ਹੈਂਡ ਗੱਡੀ ਦੇ ਉੱਤੇ ਵੀ ਲੋਨ ਕਰਾਉਂਦੇ ਨੇ, ਪਰ ਜੋ ਨੜਿੰਨਵੇਂ ਪਰਸੈਂਟ ਬੰਦੇ ਗਲਤੀ ਕਰਦੇ ਨੇ ਉਹ ਇਹੀ ਆ ਕਿ ਗੱਡੀ ਦੀ ਜਦੋਂ ਆਰਸੀ ਬੰਦਾ ਨਾਮ ਕਰਾਉਂਦਾ ਤਾਂ ਉਹਦੇ ਉੱਤੇ ਜਿਹੜੀ ਕੰਪਨੀ ਦਾ ਲੋਨ ਹੁੰਦਾ ਉਹਦਾ ਨਾਮ ਲਿਖ ਕੇ ਆਉਂਦਾ। ਇਹ ਸਭ ਤੋਂ ਬੜੀ ਗਲਤੀ ਹੈ ਬਾਈ ਤੁਹਾਡੀ। ਜੇ ਇਹ ਤੁਸੀਂ ਛੋਟੀ ਜਿਹੀ ਵੀ ਗਲਤੀ ਕਰੀ ਹੈ ਤਾਂ ਤੁਹਾਡੇ ਇੰਸ਼ੋਰੈਂਸ ਦਾ ਸਾਰਾ ਕਲੇਮ ਤੁਹਾਡੀ ਬੈਂਕ ਲੈ ਜਾਊਗੀ ਜਿਹਨੇ ਤੁਹਾਨੂੰ ਲੋਨ ਦਿੱਤਾ ਸੀਗਾ। ਹੁਣ ਦੱਸਦਾ ਤੁਹਾਨੂੰ ਮੈਂ ਕਰਨਾ ਕੀ ਆ। ਤੁਹਾਨੂੰ ਦੱਸਦਾ ਸਭ ਤੋਂ ਪਹਿਲਾਂ ਗਲਤੀ ਕੀ ਆ ਜਿਹੜੀ ਹਰੇਕ ਬੰਦਾ ਕਰਦਾ। ਲੋਕ ਕੀ ਕਰਦੇ ਨੇ, ਜਦੋਂ ਬੈਂਕ ਦਾ ਲੋਨ ਕਲੀਅਰ ਕਰ ਦਿੰਦੇ ਨੇ, ਉਸ ਤੋਂ ਬਾਅਦ ਆਪਣੀ ਐਨਓਸੀ ਲੈ ਲੈਂਦੇ ਨੇ। ਉੱਥੇ ਤੱਕ ਉਹਨਾਂ ਨੂੰ ਲੱਗਦਾ ਕਿ ਠੀਕ ਆ, ਸਾਡਾ ਲੋਨ ਕਲੀਅਰ ਆ। ਹਾਂ ਬਾਈ, ਤੁਹਾਡਾ ਲੋਨ ਕਲੀਅਰ ਆ, ਪਰ ਜੋ ਤੁਹਾਡੇ ਵਹੀਕਲ ਦੀ ਓਰੀਜਨਲ ਆਰਸੀ ਆ ਉਹਦੇ ਉੱਤੇ ਬੈਂਕ ਦਾ ਨਾਮ ਹਟਵਾਉਂਦੇ ਹੀ ਨਹੀਂਗੇ, ਉਹ ਹਮੇਸ਼ਾ ਉਦਾਂ ਹੀ ਚੱਲਦਾ ਰਹਿੰਦਾ। ਜਦੋਂ ਅੱਗੇ ਕਿਸੇ ਨੂੰ ਸੇਲ ਵੀ ਕਰਨੀ ਆ ਤਾਂ ਐਨਓਸੀ ਹੀ ਤੁਹਾਡੇ ਕੋਲ ਇੱਕ ਪ੍ਰੂਫ ਰਹਿੰਦਾ ਕਿ ਹਾਂ ਬਾਈ, ਸਾਡੇ ਕੋਲ ਐਨਓਸੀ ਹੈਗੀ ਆ। ਇਹੀ ਤੁਹਾਡੀ ਸਭ ਤੋਂ ਬੜੀ ਗਲਤੀ ਆ। ਹੁਣ ਇਹ ਜ਼ਰੂਰੀ ਕਿਉਂ ਹਟਵਾਉਣਾ? ਜੇ ਲੀਗਲੀ ਤੁਹਾਡੀ ਆਰਸੀ ਦੇ ਉੱਤੇ ਬੈਂਕ ਦਾ ਨਾਮ ਹੈਗਾ, ਉਹ ਇੰਸ਼ੋਰੈਂਸ ਕੰਪਨੀ ਦਾ ਨਾਮ ਹੈਗਾ ਜਿਹਦੇ ਤੋਂ ਤੁਸੀਂ ਲੋਨ ਕਰਾਇਆ, ਤਾਂ ਹਜੇ ਵੀ ਲੀਗਲੀ ਗੱਡੀ ਤੁਹਾਡੇ ਕੋਲ ਹੈ ਨਹੀਂ ਗੀ, ਆਥੋਰਾਈਜ਼ਡ ਤੁਸੀਂ ਉਹਦੇ ਹੈ ਹੀ ਨਹੀਂ ਗੇ। ਸਿਰਫ ਤੁਹਾਡੇ ਕੋਲ ਇੱਕ ਐਨਓਸੀ ਦਾ ਸਰਟੀਫਿਕੇਟ ਹੈਗਾ, ਠੀਕ ਆ, ਪਰ ਫਿਰ ਵੀ ਉਹ ਗੱਡੀ ਦੇ ਉੱਤੇ ਕਿਸ ਕਿਤੇ ਨਾ ਕਿਤੇ ਤੱਕ ਬੈਂਕ ਦਾ ਹੱਕ ਵੀ ਹੈਗਾ। ਬੈਂਕ ਤੁਹਾਡੇ ਓਨਰਸ਼ਿਪ ਦੇ ਹਜੇ ਵੀ ਰਾਈਟਸ ਆਪਣੇ ਕੋਲ ਰੱਖੀ ਬੈਠੀ ਆ। ਹੁਣ ਇਹਦਾ ਸਭ ਤੋਂ ਵੱਡਾ ਨੁਕਸਾਨ ਦੱਸਦਾ ਤੁਹਾਨੂੰ ਮੈਂ, ਸਭ ਤੋਂ ਵੱਡਾ ਨੁਕਸਾਨ ਤੁਹਾਨੂੰ ਕੀ ਹੈ ਇਹਦਾ। ਰੱਬ ਨਾ ਕਰੇ ਬਾਈ ਚਾਂਸ ਤੁਹਾਡੀ ਗੱਡੀ ਟੋਟਲ ਲਾਸ ਹੋ ਜਾਵੇ ਐਕਸੀਡੈਂਟ ਦੇ ਵਿੱਚ, ਤਾਂ ਜਿਹੜੀ ਤੁਹਾਡੀ ਇੰਸ਼ੋਰੈਂਸ ਕੰਪਨੀ ਆ ਉਹਨੇ ਜਦੋਂ ਤੁਹਾਨੂੰ ਪੇ ਆਊਟ ਕਰਨਾ, ਪੈਸੇ ਦੇਣੇ ਨੇ ਗੱਡੀ ਦੇ, ਤੁਸੀਂ ਜ਼ੀਰੋ ਡੈਪ ਗੱਡੀ ਦੀ ਇੰਸ਼ੋਰੈਂਸ ਕਰਾਈ ਆ, ਉਹਦੇ ਵਿੱਚ ਟੋਟਲ ਲਾਸ ਵੀ ਕਵਰ ਆ, ਠੀਕ ਆ, ਹਰ ਇੱਕ ਚੀਜ਼। ਤੁਹਾਨੂੰ ਜਦੋਂ ਇੰਸ਼ੋਰੈਂਸ ਕੰਪਨੀ ਨੇ ਤੁਹਾਨੂੰ ਪੈਸੇ ਦੇਣੇ ਨੇ ਤਾਂ ਉਹ ਪੈਸੇ ਸਿੱਧਾ ਬੈਂਕ ਦੇ ਕੋਲ ਜਾਣੇ ਨੇ ਜਿਹਦਾ ਤੁਸੀਂ ਲੋਨ ਕਰਾਇਆ ਹੋਊਗਾ, ਤੁਹਾਡੇ ਕੋਲ ਨਹੀਂ ਆਉਣੇ। ਹੁਣ ਇਹਦਾ ਸੋਲਿਊਸ਼ਨ ਹੈ ਕੀ ਆ, ਇਲਾਜ ਕੀ ਹੈ ਇਹ ਚੀਜ਼ ਦਾ? ਇਹਦਾ ਇਲਾਜ ਇਹ ਆ ਬਾਈ ਕਿ ਜਦੋਂ ਤੁਸੀਂ ਆਪਣੀ ਈ ਐਮ I ਖਤਮ ਕਰਤੀ ਆ, ਗੱਡੀ ਦਾ ਲੋਨ ਤੁਹਾਡਾ ਸਾਰਾ ਉਤਰ ਗਿਆ, ਸਭ ਤੋਂ ਪਹਿਲਾਂ ਤੁਸੀਂ ਐਨ ਓ ਸੀ ਲੈਣੀ ਆ ਉਹ ਜਿਹੜਾ ਬੈਂਕ ਤੋਂ, ਜਿਹੜਾ ਕਿ ਪੈਂਤੀ ਨੰਬਰ ਫਾਰਮ ਹੁੰਦਾ। ਤੇ ਦੂਜੇ ਨੰਬਰ ਤੇ ਤੁਸੀਂ ਕੀ ਕਰਨਾ, ਆਪਣਾ ਪੈਨ ਕਾਰਡ, ਆਧਾਰ ਕਾਰਡ, ਕਾਰ ਦੀ ਇੰਸ਼ੋਰੈਂਸ, ਪੋਲਿਊਸ਼ਨ ਸਰਟੀਫਿਕੇਟ ਤੇ ਓਰੀਜਨਲ ਆਰਸੀ, ਐਨਓਸੀ ਤੇ ਬੈਂਕ ਤੋਂ ਜਿਹੜਾ ਲਿਆ ਤੁਸੀਂ ਪੈਂਤੀ ਨੰਬਰ ਫਾਰਮ, ਉਹ ਇਹ ਲੈ ਕੇ ਤੁਸੀਂ ਆਰਟੀਓ ਦਫ਼ਤਰ ਜਾਣਾ। ਆਰਟੀਓ ਦਫ਼ਤਰ ਜਾ ਕੇ ਉਹ ਤੁਹਾਡੀ ਓਨਰਸ਼ਿਪ ਚੇਂਜ ਕਰਕੇ ਤੁਹਾਨੂੰ ਦੇ ਦੇਣਗੇ ਆਰਸੀ। ਨਵੀਂ ਆਰਸੀ ਤੁਹਾਡੀ ਆ ਜਾਊਗੀ, ਪੁਰਾਣੀ ਸਬਮਿਟ ਕਰ ਲੈਣਗੇ ਜਾਂ ਤੁਹਾਨੂੰ ਵਾਪਸ ਕਰ ਦੇਣਗੇ, ਜੋ ਵੀ ਉਹਨਾਂ ਦਾ ਪ੍ਰੋਸੀਜਰ ਹੋਊਗਾ। ਪਰ ਤੁਸੀਂ ਆਰਟੀਓ ਦਫ਼ਤਰ ਜਾ ਕੇ ਇਹ ਚੀਜ਼ ਕਰਾਉਣੀ ਆ ਤੇ ਫਿਰ ਕੁਝ ਕੁ ਦਿਨਾਂ ਦੇ ਵਿੱਚ ਤੁਹਾਨੂੰ ਆਰਸੀ ਰਿਸੀਵ ਹੋ ਜਾਊਗੀ ਨਵੀਂ, ਜਿਹਦੇ ਉੱਤੇ ਓਨਰਸ਼ਿਪ ਸੌ ਪਰਸੈਂਟ ਤੁਹਾਡੀ ਹੋਊਗੀ। ਤੇ ਹੁਣ ਉਹ ਗੱਡੀ ਜਾਂ ਉਹ ਮੋਟਰਸਾਈਕਲ ਜਾਂ ਉਹ ਸਕੂਟਰੀ, ਜਿਹੜੇ ਵਹੀਕਲ ਤੇ ਤੁਸੀਂ ਲੋਨ ਕਰਾਇਆ ਸੀ, ਹੁਣ ਤੁਹਾਡਾ ਸੌ ਪਰਸੈਂਟ ਤੁਹਾਡਾ ਉਹ। ਤੇ ਉਹ ਐਨਓਸੀ ਦੀ ਕਾਪੀ ਆਪਣੀ ਤੁਸੀਂ ਆਪਣੀ ਇੰਸ਼ੋਰੈਂਸ ਕੰਪਨੀ ਨੂੰ ਦੇਣੀ ਆ ਦੁਬਾਰਾ ਕਿ ਹਾਂ, ਗੱਡੀ ਦੀ ਮੈਂ ਲੋਨ ਕਲੀਅਰ ਕਰਾ, ਸੌ ਪਰਸੈਂਟ ਓਨਰਸ਼ਿਪ ਹੁਣ ਗੱਡੀ ਦੀ ਮੇਰੇ ਕੋਲ ਆ, ਮੇਰਾ ਲੋਨ ਕਲੀਅਰ ਆ ਤੇ ਆਰਸੀ ਵੀ ਤੁਹਾਡੀ ਚੇਂਜ ਹੋ ਕੇ ਆ ਗਈ। ਹੁਣ ਤੁਹਾਨੂੰ ਜਦੋਂ ਜ਼ੀਰੋ ਡੈਪ ਵਾਲੇ ਤੁਹਾਡੇ ਪੈਸੇ ਨੇ, ਟੋਟਲ ਲਾਸ ਵਾਲੇ, ਹੁਣ ਤੁਹਾਨੂੰ ਮਿਲਣਗੇ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹੜੇ ਬੰਦੇ ਬਾਰੇ ਤੁਸੀਂ ਥੋੜੀ ਜਿਹੀ ਫਿਕਰ ਕਰਦੇ ਹੋ, ਤੇ ਕਮੈਂਟ ਕਰਕੇ ਵੀਡੀਓ ਦੀ ਹਲਕੀ ਜਿਹੀ ਰੀਚ ਵਧਾਓ ਤਾਂ ਜੋ ਹਰ ਇੱਕ ਬੰਦੇ ਨੂੰ ਇਹਦੇ ਬਾਰੇ ਪਤਾ ਲੱਗੇ। ਤੁਸੀਂ ਵੀ ਕੋਸ਼ਿਸ਼ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰਨ ਲਈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਦਾਂ ਦੇ ਹੋਰ ਅਪਡੇਟਸ ਲਈ। ਤੁਹਾਨੂੰ ਮੈਂ ਬਹੁਤ ਚੰਗੀਆਂ ਚੀਜ਼ਾਂ ਤੇ ਅਲਰਟ ਕਰਦਾ ਰਿਹਾ ਕਰੂੰਗਾ। ਬਾਕੀ ਮਿਲਦੇ ਹਾਂ ਫੇਰ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ।